ਹੁਣ ਸਰਪੰਚ ਸਾਹਿਬਾਨ ਇਕੱਠੇ ਹੋ ਕੇ ਕਰਨਗੇ ਮਾਨਹਾਨੀ ਦਾ ਜਿਹੜਾ ਕੇਸ ਗੁਲਾਬ ਸਿੱਧੂ ਤੇ। ਸੱਜਣਾ, ਤੈਂ ਮਾਫੀ ਤਾਂ ਮੰਗ ਲਈ, ਪਰ ਮਾਫੀ ਮੰਗਣ ਨਾਲ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਰੋਸ ਬਹੁਤ ਜ਼ਿਆਦਾ ਆ ਸਰਪੰਚ ਸਾਹਿਬਾਨਾਂ 'ਚ। ਮੈਨੂੰ ਬਹੁਤ ਫੋਨ ਆਏ ਅੱਜ ਸਵੇਰ ਦੇ, ਤੇ ਸਾਰਿਆਂ ਨਾਲ ਮੇਰੇ ਨਾਲ, ਚਲੋ ਜਿਨ੍ਹਾਂ ਨਾਲ ਪਿਆਰ ਆ ਆਪਣਾ ਭਰਾਵਾਂ ਨਾਲ, ਸਰਪੰਚ ਸਾਹਿਬਾਨਾਂ ਨਾਲ, ਤੇ ਉਹਨਾਂ ਨੇ ਆਪਣਾ ਦੱਸੀ ਗੱਲ, ਕਹਿੰਦੇ ਯਾਰ ਸਾਨੂੰ ਦੁੱਖ ਲੱਗਿਆ, ਕਹਿੰਦੇ ਬੰਦਾ ਚੰਗਾ ਤੂੰ, ਮੈਂ ਵੀ ਤੇਰਾ ਫੈਨ ਆ ਯਾਰ, ਤੇਰੇ ਗਾਣੇ ਸੁਣਦੇ ਆ, ਵਧੀਆ ਗੀਤ ਗਾਉਣਾ ਤੂੰ, ਪਰ ਸੱਜਣਾ ਬਹੁਤ ਵੱਡੀ ਗਲਤੀ ਕੀਤੀ ਆ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਆਪਣੇ, ਆਪਾਂ ਕਹਿੰਦੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਅਸੀਂ ਤਾਂ ਯਾਰ ਸਰਪੰਚ ਸਾਹਿਬਾਨ ਤੋਂ ਬਿਨਾਂ ਕਦੇ ਲਿਖਦੇ ਨਹੀਂ ਗੇ, ਕਦੇ ਚੈਨਲ ਦੇ ਉੱਪਰ ਕਦੇ ਲਿਖਣਾ ਹੋਵੇ, ਕੋਈ ਵੀਡੀਓ 'ਚ ਕੋਈ ਸੰਬੋਧਨ ਕਰਨਾ, ਜੇ ਕੋਈ ਉਲਾਂਭਾ ਗਿਲਾ ਸ਼ਿਕਵਾ ਵੀ ਹੁੰਦਾ ਪੰਚਾਇਤਾਂ ਨਾਲ ਤਾਂ ਵੀ ਅਸੀਂ ਕਹਿੰਦੇ ਆ ਸਰਪੰਚ ਸਾਹਿਬਾਨ, ਠੀਕ ਆ। ਪਰ ਤੂੰ ਯਾਰ ਇਹ ਬਹੁਤ ਵੱਡਾ ਗਲਤੀ ਜਿਹੜੀ ਆ, ਮਤਲਬ ਠੀਕ ਆ, ਹੁਣ ਤੂੰ ਮਾਫੀ ਮੰਗੀ ਆ, ਮਾਫੀ ਮੰਗਣ ਨਾਲ ਕੀ ਹੋਊ? ਮਾਫੀ ਵਾਲੀ ਤੇਰੀ 5-7 ਦਿਨ ਵੀਡੀਓ ਚੱਲੂਗੀ ਤੇ ਬਾਅਦ ਦੇ ਵਿੱਚ ਜਿਹੜਾ ਗੀਤ ਆ ਉਹਦੇ ਵਿੱਚ ਤਾਂ ਉਹ ਸ਼ਬਦ ਉਸੇ ਤਰ੍ਹਾਂ ਹੀ ਰਹਿਣਗੇ। ਤੇ ਬਹੁਤੇ ਸਰਪੰਚ ਨਾਲ ਤਾਂ ਗੱਲ ਹੋਈ, ਭਰਾਵਾਂ ਨੇ ਇਹ ਕਿਹਾ, ਉਹ ਕਹਿੰਦੇ ਯਾਰ ਵੀ ਇਹ ਕੋਈ ਗੀਤ ਜਾਂ ਤਾਂ ਬੈਨ ਹੋਣਾ ਚਾਹੀਦਾ ਜਾਂ ਉਹਦੇ ਵਿੱਚੋਂ ਉਹ ਜਿਹੜੀ ਲਾਈਨ ਆ ਉਹ ਕੱਟੀ ਜਾਣੀ ਚਾਹੀਦੀ ਆ। ਕਹਿੰਦੇ ਇਹ ਤਾਂ ਫਿਰ ਆਉਣ ਵਾਲੇ ਸਮੇਂ 'ਚ ਗੀਤ ਆ ਜਿਹੜਾ ਇਹ ਵੱਜੀ ਜਾਣਾ ਡੀਜੇ ਤੇ, ਹਰ ਇੱਕ ਜਗ੍ਹਾ ਤੇ ਚੱਲਣਾ ਵਾ। ਤੇ ਸੋ ਸਾਰਿਆਂ ਨੂੰ ਦੁੱਖ ਆ ਇਸ ਗੱਲ ਦਾ ਬਹੁਤ। ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਪੰਚ ਸਾਹਿਬਾਨ ਨੇ ਉਹ ਕਹਿੰਦੇ ਅਸੀਂ ਵੀ ਇਕੱਠੇ ਹੋ ਕੇ ਕੋਈ ਸਲਾਹ ਮਸ਼ਵਰਾ ਕਰਾਂਗੇ ਕੋਈ ਵੀ ਜਿਹੜਾ ਇਹ ਗੁਲਾਬ ਸਿੱਧੂ ਨੇ ਬਹੁਤ ਮਤਲਬ ਵੱਡੀ ਇਹ ਗੱਲ ਹੈ, ਕੋਈ ਨਿੱਕੀ ਗੱਲ ਨਹੀਂ ਜਿਹੜੀ ਸਰਪੰਚਾਂ ਨੂੰ ਇਸ ਤਰ੍ਹਾਂ ਕਹਿ ਦੇਣਾ ਕਿ ਸਾਰਾ ਪਿੰਡ ਕੁੱਟਣਾਂਗੇ ਵਿੱਚ ਹੀ ਸਰਪੰਚ ਨੂੰ ਇਸ ਤਰ੍ਹਾਂ ਨਾ ਗਾਣੇ 'ਚ। ਤੇ ਸੋ ਜ਼ਰੂਰ ਇਹ ਤੇ ਜੇ ਵੀਡੀਓ ਆਪਣੀ ਗੁਲਾਬ ਸਿੱਧੂ ਭਰਾ ਤੱਕ ਸਾਡਾ, ਅਸੀਂ ਤਾਂ ਭਰਾ ਕਹਿੰਦੇ ਆ ਕਿਉਂਕਿ ਯਾਰ ਤੇਰੇ ਵਧੀਆ ਗੀਤ ਨੇ ਪਹਿਲਾਂ ਬਹੁਤ ਗਾਏ ਹੋਏ, ਤੇ ਤੂੰ ਇਸ ਚੀਜ਼ ਦਾ ਯਾਰ ਕੋਈ ਪੱਕਾ ਹੱਲ ਕਰੋ ਇਹਦਾ, ਕਿਉਂਕਿ ਜਾਂ ਤਾਂ ਇਹ ਉਹ ਗੀਤ ਦੇ ਵਿੱਚੋਂ ਉਹ ਜਿਹੜਾ ਇੱਕ ਟੱਪਾ ਵਾ ਉਹ ਕੱਟਿਆ ਜਾਵੇ ਤੇ ਉਹੀ ਹੱਲ ਹੀ ਆ ਫਿਰ, ਤੇ ਨਹੀਂ ਤਾਂ ਫਿਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਭਖ ਸਕਦਾ ਵਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ 12,500 ਦੇ ਕਰੀਬ ਜਿਹੜੇ ਪਿੰਡ ਨੇ, ਪੰਚਾਇਤਾਂ ਨੇ, ਕਿਉਂਕਿ ਪੰਚਾਇਤ ਸ਼ਬਦ ਹੀ ਇਹੋ ਜਿਹਾ ਵਾ, ਆਪਾਂ ਹਰ ਇੱਕ ਗੱਲ ਦੇ ਵਿੱਚ ਪੰਚਾਇਤ ਨੂੰ ਜਿਹੜਾ ਵਾ ਉੱਚਾ ਰੱਖਦੇ ਆ, ਮਤਲਬ ਪੰਚਾਇਤ ਨੂੰ ਪਤਾ ਲੱਗਦਾ ਯਾਰ ਪੰਚਾਇਤ ਦਾ ਕਿਹਾ ਸਿਰ ਮੱਥੇ, ਆਪਾਂ ਕਹਿਣਾ ਵੀ ਨਹੀਂ ਮੋੜਦੇ ਪੰਚਾਇਤ ਦਾ, ਵੀ ਹੁਣ ਤਾਂ ਜੋ ਪੰਚਾਇਤ ਨੇ ਯਾਰ ਕਰਤਾ ਵੀ ਚਲੋ ਇਹ ਠੀਕ ਆ ਆਪਾਂ ਨੂੰ। ਤੇ ਬਹੁਤ ਵੱਡਾ ਰੁਤਬਾ ਹੁੰਦਾ ਵਾ ਸਰਪੰਚ ਦਾ ਪਿੰਡ ਦੇ ਵਿੱਚ ਤੇ ਆਪਣੇ ਇਲਾਕੇ 'ਚ, ਤੇ ਜਿਹਦੇ ਪ੍ਰਤੀ ਇਹ ਸ਼ਬਦ ਕਹੇ ਗਏ ਨੇ। ਸੋ ਭਰਾਵਾ ਦੁੱਖ ਲੱਗਿਆ ਯਾਰ ਇਹ ਮਤਲਬ ਤੇਰੇ ਗੀਤ ਦੇ ਜਿਹੜੇ ਵਿੱਚ ਇਹ ਬੋਲ ਸੁਣ ਕੇ। ਕਾਫੀ ਚਰਚਾ ਚੱਲ ਰਹੀ ਹੈ ਇਹ ਗੱਲਾਂ ਤੇ। ਤੇ ਮੈਂ ਵੀ ਵੀਡੀਓ ਇਸ ਮੁੱਦੇ ਤੇ ਪਾਉਣੀ ਨਹੀਂ ਸੀਗੀ, ਪਰ ਮੈਨੂੰ ਕਈ ਸਰਪੰਚ ਸਾਹਿਬਾਨ ਨੇ ਜਿਹੜੇ ਉਹਨਾਂ ਦੇ ਫੋਨ ਆਏ ਨੇ ਤੇ ਉਹਨਾਂ ਨੇ ਮੇਰੀ ਗੱਲਬਾਤ ਜਦੋਂ ਹੋਈ ਤਾਂ ਉਹਨਾਂ ਨੇ ਭਰਾਵਾਂ ਨੇ ਕਿਹਾ, ਕਹਿੰਦੇ ਯਾਰ ਵੀ ਇਹ ਚਲੋ ਵੀ ਤੁਹਾਡਾ ਚੈਨਲ ਚੱਲਦਾ ਵੀ ਜ਼ਰੂਰ ਇਹਦੇ ਤੇ ਗੱਲਬਾਤ ਕਰਿਓ। ਤੇ ਹੁਣ ਅਸੀਂ ਤਾਂ ਫਿਰ ਇਹੀ ਆ ਵੀ ਬੇਨਤੀ ਕਰ ਸਕਦੇ ਹਾਂ, ਤੇ ਗੁਲਾਬ ਸਿੱਧੂ ਭਰਾ ਤੈਨੂੰ ਬੇਨਤੀ ਕਰਦੇ ਹਾਂ ਅਸੀਂ, ਤੇ ਬਾਕੀ ਜਿਹੜੇ ਆਪਣੇ ਚਾਹਣ ਵਾਲੇ ਭਰਾ ਆਪਣੇ ਚੈਨਲ ਨਾਲ ਜੁੜੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਾਡੇ ਉਹ ਭਰਾ ਤੱਕ ਵੀਡੀਓ ਪਹੁੰਚ ਜਾਵੇ ਵੀ ਇਹ ਮਸਲੇ ਦਾ ਕੋਈ ਪੱਕਾ ਜਿਹੜਾ ਹੱਲ ਆ ਉਹ ਕੀਤਾ ਜਾਵੇ ਜੀ।